ਕਪੜਾ ਚਾਦਰ ਤਪਦੀਆਂ ਨਹੀਂ ਬਾਈ ਇਹ?
ਇਹ ਯਾਰ ਉਹ ਤਾਂ ਖੈਰ ਬਾਹਲਾ ਬੈਠ ਕੇ ਤਾਂ ਵੇਖਿਆ ਨੀ ਗਾ, ਉਹ ਠੀਕ ਆ ਵੈਸੇ, ਚਲੋ। ਹਾਂ ਵੀ ਹਾਂ ਵੀ।
ਆਇਆ ਪੁੱਤ, ਕੋਈ ਗੱਲ ਨੀ, ਤੂੰ ਆ ਜਾ ਆ ਚੱਲ ਕੇ।
ਹੂੰ ਹੂੰ।
ਕੋਈ ਨਹੀਂ, ਤੇਰੀ ਫਿਕਰ ਨਾ ਕਰੀ ਪੁੱਤ, ਮੇਰੇ ਕੋਲੇ ਕਹਿੰਦੇ।
ਕੋਈ ਗੱਲ ਨਹੀਂ।
ਹੂੰ, ਕੋਈ ਗੱਲ ਨੀ। ਬੱਚਾ ਹੀ ਹੈ ਆਪਣਾ। ਕਿਹੜੀ ਕਲਾਸ ਕਿਹੜੀ ਪੜ੍ਹਦਾ ਤੂੰ?
ਇਹ ਹੈਗਾ ਜੀ ਨਾਈਨਥ ਕਲਾਸ।
ਨੌਵੀਂ ਚ। ਚਾਰ ਵਜੇ ਉਹ ਖੜਦਾ ਚਾਰ ਵਜੇ।
ਤਾਂ ਨੂੰ ਉੱਥੇ ਯਾਰ ਸਾਢੇ ਛੇ ਸੱਤ ਵਜੇ ਉੱਠਿਆ।
ਠੀਕ ਹੈ ਡੈਡ।
ਆਪਕਾ ਮੁੰਡਾ ਬਾਹਰ ਬੈਠਾ ਬਾਈ ਜੀ ਬਾਹਰ ਬਾਈ।
ਗੁਲਾਬ ਸਿੰਘ, ਮੈਂ ਜਿਉਂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰਾਮਪੁਰੇ ਬਲਾਕ ਦਾ, ਜੋ ਕਿ ਰਾਤ ਦੀ ਪੁਲਿਸ ਦੋ ਵਜੇ ਤੋਂ ਲੱਗੀ ਆ ਅੱਗੋਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ, ਲਗਾਤਾਰ ਹੀ ਲੱਗੀ ਹੋਈ ਆ। ਪਹਿਲਾਂ ਜੇਠੂਗਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਛਾਪਾ ਮਾਰਿਆ ਉਹਨਾਂ ਨੇ, ਉੱਥੇ ਵੀ ਲੋਕਾਂ ਨੇ ਪੂਰੇ ਕੱਟੀ ਗਿਣਤੀ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ। ਹੁਣ ਜਿਹੜਾ ਚਾਰ ਕੁ ਵਜੇ ਇੱਥੇ ਜਿਉਂਦ ਪਿੰਡ ਸਾਢੇ ਚਾਰ ਵਜੇ ਆਪਣੇ ਗ- ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਖੜੀ ਆ ਕੇ, ਪਰ ਜਦੋਂ ਇੱਧਰ ਲੋਕਾਂ ਨੂੰ, ਜਨਤਾ ਨੂੰ ਪੂਰੇ ਸੁਨੇਹਾ ਲੱਗਿਆ ਇਸ ਗੱਲ ਦਾ, ਜਨਤਾ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਆ, ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ, ਪਰ ਪੁਲਿਸ ਦੀ ਐਡੀ ਮਾੜੀ ਕਰਤੂਤ ਜਿਹੜੀ ਉਹਦੀ ਨਿੰਦਾ ਜੋ ਕਰਨ ਵਾਲੀ ਆ। ਸਾਡੇ ਉਹ ਘਰਾਂ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ ਆ, ਜਾਣੀ ਇਹੋ ਜਿਹੀ ਕਰਤੂਤ ਆਪਦੀ ਖਣਾ ਕੇ ਗਏ ਆ। ਪਰ ਜਦੋਂ ਇਧਰੋਂ ਲੋਕ ਇਕੱਠੇ ਹੋ ਗਏ, ਫਿਰ ਉਹਨਾਂ ਨੂੰ ਮੁੜਮੀਆਂ ਕੰਧਾਂ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ। ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ, ਕੁਛ ਨਹੀਂ, ਪਰ ਇਸ ਲੋਟ ਐ ਕੰਧਾਂ ਟੱਪ ਕੇ ਪੁਲਿਸ ਦਾ ਵੜਨ ਦਾ ਕੋਈ ਅਧਿਕਾਰ ਹੀ ਨਹੀਂਗਾ। ਠੀਕ ਆ, ਘਰ ਘੇਰ ਲੈਣ, ਹੋਰ ਘਰ ਲੈਣ, ਲੋਕ ਖੜੇ ਆ ਜਾਣਗੇ ਲੋਕ, ਪਰ ਇਹ ਹੱਕ ਨਹੀਂ ਬਣਦਾ। ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵੱਲਿਆ, ਘੜੇਲੇ ਵਾਲੇ ਰਾਹ ਭੱਜ ਗਏ ਹੋ ਕੇਰਾਂ। ਤੇ ਪਰ ਅਸੀਂ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸੁਨੇਹਾ ਲਾਉਣਾ ਚਾਹੁੰਦੇ ਆ, ਜਿੱਥੇ ਜਿੱਥੇ ਵੀ ਇਹ ਜਾਣਗੇ, ਐਂ ਜਿਵੇਂ ਜਿਉਂਦ ਪਿੰਡ ਦੇ ਵਿੱਚ ਹੜ੍ਹ ਬਣ ਕੇ ਲੋਕ ਇੱਕ ਮਿੰਟ ਦੇ ਵਿੱਚ ਇਕੱਠੇ ਹੋ ਗਏ ਚਾਰ ਵਜੇ ਇੱਕ ਕਾਲ ਤੇ, ਐਂ ਇਕੱਠੇ ਹੋ ਜਾਣ। ਸਾਰੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ, ਉਹ ਜਾਣਾ ਹਰ ਹਾਲਤ ਚੰਡੀਗੜ੍ਹ, ਆਪਾਂ ਕਿਸੇ ਗੱਲੋਂ ਨਹੀਂ ਰੁਕਣਾ ਕਿ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ, ਕੋਈ ਡਰ ਨਹੀਂ ਮੰਨਣਾ, ਕੋਈ ਝੇਪ ਨਹੀਂ ਮੰਨਣੀ। ਇਸ ਕਰਕੇ ਨੌਜਵਾਨਾਂ ਨੂੰ, ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ।
ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ, ਜੇ ਸਾਡੇ ਤੇ ਐਂ ਚੜ੍ਹ ਕੇ ਆਉਂਦੇ ਆ ਇਹ, ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਿਣਗੇ ਡਰ ਗਏ ਇਹ ਲੋਕ, ਪਰ ਜੇ ਐਂ ਚੜ੍ਹ ਕੇ ਆਉਂਦੇ ਆ ਉਦੋਂ ਦੁੱਗਣੇ ਹੋ ਕੇ ਜਾਈਏ, ਅਸੀਂ ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ। ਇਹ ਸੁਨੇਹਾ ਦਿੰਨੇ ਆ ਅਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅੱਜ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ। ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗਈਆਂ, ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸਾਡੇ ਨੌਜਵਾਨ ਤੇ ਸਮੇਤ ਸਾਡੀਆਂ ਮਾਵਾਂ ਭੈਣਾਂ ਅੱਜ ਚੰਡੀਗੜ੍ਹ ਨੂੰ ਜਾਣਗੀਆਂ। ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਗਾ ਵੀ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ ਭਰਾਵੋ, ਵੱਡੀ ਗਿਣਤੀ ਵਿੱਚ ਚੰਡੀਗੜ੍ਹ ਨੂੰ ਚੱਲੋ। ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ, ਭੰਨਾਂਗੇ ਨਾਕੇ ਨੂਕੇ ਇਹਨਾਂ ਦੇ, ਪਹੁੰਚਾਂਗੇ ਚੰਡੀਗੜ੍ਹ। ਜਿਹੜਾ ਮੁੱਖ ਮੰਤਰੀ ਦਾ ਧੌਣ 'ਚ ਕਿੱਲਾ ਗਾ ਉਹ ਕੱਢ ਕੇ ਆਵਾਂਗੇ, ਹਰ ਹਾਲਤ ਕੱਢ ਕੇ ਆਵਾਂਗੇ।
ਤੇ ਪ੍ਰਧਾਨ ਜੀ, ਤੁਸੀਂ ਦੇਖ ਰਹੇ ਹੋ ਜਿਵੇਂ ਪ੍ਰਸ਼ਾਸਨ ਦਾ ਰਵੱਈਆ ਵੀ ਜਥੇਬੰਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ, ਹਕੂਮਤਾਂ ਜਦੋਂ ਲੋਕਾਂ ਦੀਆਂ ਵੋਟਾਂ ਮੁੱਸ ਕੇ ਬਹਿ ਜਾਂਦੀਆਂ, ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਆਹ ਕੁਛ ਕਰਾਂਗੇ, ਐਂ ਕਰਾਂਗੇ, ਤੁਸੀਂ ਸਾਡੇ ਹੋ ਅਸੀਂ ਤੁਹਾਡੇ ਆ। ਵੋਟਾਂ ਵਾਲੇ ਜ਼ਰੂਰ ਕਹਿੰਦੇ ਆ, ਜਦੋਂ ਵੋਟਾਂ ਲੋਕਾਂ ਤੋਂ ਮੁੱਸ ਲਈਆਂ ਇਹਨਾਂ ਨੇ, ਮੁੜ ਕੇ ਲੋਕਾਂ ਦੀ ਬਾਂਹ ਨਹੀਂ ਫੜਦੇ ਇਹ। ਇਹ ਹਕੂਮਤ ਕੋਈ ਵੀ ਹੈ, ਇਹ ਜ਼ਬਰ 'ਚ ਹੀ ਆਉਂਦੀ ਆ ਹਕੂਮਤ, ਚਾਹੇ ਤੂੰ ਪਹਿਲਾਂ ਵਾਲੀਆਂ ਹਕੂਮਤਾਂ ਚਾਹੇ ਇਹ ਹਕੂਮਤ ਆ। ਇਸ ਕਰਕੇ ਇਹਨਾਂ ਤੋਂ ਕੋਈ ਬਹੁਤੇ ਵੋਟ ਬਟੋਰੂ ਪਾਰਟੀਆਂ ਤੋਂ ਨਾ ਝਾਕ ਰੱਖੋ, ਇਹ ਲਹਿਰਾਂ ਨੂੰ ਦਬਾਉਂਦੀਆਂ ਹੁੰਦੀਆਂ ਗੀਆਂ, ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧਦੀਆਂ ਹੁੰਦੀਆਂ ਜੇ ਇਹੋ ਜਿਹੇ ਕੋਈ ਹਾਲਤ ਕਰਨਗੀਆਂ ਇਹ। ਜਿਹੇ ਜਿਹੇ ਮੁੱਖ ਮੰਤਰੀ ਦੇ ਕੱਲ੍ਹ ਦੇ ਬਿਆਨ ਆ, ਉਹ ਤਾਂ ਬਹੁਤ ਨਿੰਦਣਯੋਗ ਆ। ਇਹ ਤਾਂ ਲਹਿਰਾਂ ਇਦੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਛਾਪੇ ਮਾਰ ਲੇ ਪੁਲਿਸ, ਜਿੰਨਾ ਮਰਜ਼ੀ ਸਾਡੇ ਆਗੂ ਨੂੰ ਫੜ ਕੇ ਅੰਦਰ ਦੇ ਤੇ ਫੇਰ ਕਿਹੜੇ ਇਹ ਲਹਿਰਾਂ ਦਬ ਜਾਣਗੀਆਂ। ਜਿੰਨੇ ਮਰਜ਼ੀ ਸਾਡੇ ਸ਼ਹੀਦ ਕਰਦੇ ਮਾਰਦੇ, ਕੋਈ ਦਿੱਕਤ ਨਹੀਂ ਸਾਨੂੰ ਤਾਂ। ਇਹ ਤਾਂ ਲਹਿਰਾਂ ਨੂੰ ਤਾਂ ਉਦੋਂ ਬਾਅਦ ਉਹ ਪਊਗਾ, ਸਾਡੇ ਤਾਂ ਖੂਨ ਪੈਣਾ ਜੜ੍ਹਾਂ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕਿਸੇ ਦਾ ਖੂਨ ਡੁੱਲੂਗਾ। ਇਸ ਕਰਕੇ ਇਸ ਤਾਂ ਅਮਰਵੇਲ ਵਾਂਗੂ ਵਧਾਂਗੇ, ਲਾ ਲੇ ਜ਼ੋਰ ਜਿੰਨਾ ਮਰਜ਼ੀ ਹਕੂਮਤ ਲਾ ਲੇ, ਤਾਂ ਵਧਾਂਗੇ।
ਤੇ ਤੁਸੀਂ ਦੇਖ ਰਹੇ ਹੋ ਪਿੰਡ ਜਿਉਂਦਾ ਦੇ ਵਿੱਚ ਜੋ ਗੁਲਾਬ ਸਿੰਘ ਬ- ਬਲਾਕ ਦੇ ਸੀਨੀਅਰ ਰਹੇ ਹੋ, ਵੱਡੀ ਗਿਣਤੀ ਸਾਡੇ ਕਿਸਾਨ ਵੀਰਾਂ ਦੀ। ਤੇ ਇਹ ਕਿਸਾਨ ਭਵਨ ਆ ਜੋ ਆਪਦੇ ਆਗੂ ਨੂੰ ਬਚਾਉਣ ਵਾਸਤੇ ਜੋ ਪ- ਪੁਲਿਸ ਪ੍ਰਸ਼ਾਸਨ ਦੀ ਲੈ- ਰੇਡ ਮਾਰੀ ਅੱਜ, ਤੇ ਉਸ ਨੂੰ ਬਚਾਉਣ ਵਾਸਤੇ ਅੱਜ ਵੱਡੀ ਗਿਣਤੀ 'ਚ ਸਾਡੇ ਕਿਸਾਨ ਵੀਰ ਇਕੱਠੇ ਹੋਏ ਆ ਤੇ ਨਾਲ ਸਾਡੇ ਮਜ਼ਦੂਰ ਵੀਰ ਵੀ ਇਕੱਠੇ ਹੋਏ ਆ, ਦੇਖ ਰਹੇ ਹੋ ਤੁਸੀਂ। ਤੇ ਵੱਡੀ ਗਿਣਤੀ 'ਚ ਸਾਡੇ ਕਿਸਾਨ ਆ ਜਿਹੜੇ ਉਹ ਦੇਖ ਰਹੇ ਹੋ। ਤੇ ਹਜੇ ਇਕੱਠ ਲਗਾਤਾਰ ਸਾਡੀਆਂ ਮਾਵਾਂ ਭੈਣਾਂ ਦਾ ਵੀ ਇੱਥੇ ਪਹੁੰਚ ਰਹੀਆਂ ਨੇ। ਤੇ ਬਾਕੀ ਜਦੋਂ ਜਿਵੇਂ ਜਿਵੇਂ ਪਤਾ ਲੱਗਿਆ ਉਵੇਂ ਉਵੇਂ ਸਾਡੇ ਸਾਰੇ ਲੋਕ ਆ ਜਿਹੜੇ ਇੱਥੇ ਇਕੱਠੇ ਹੋ ਕੇ ਆਏ ਨੇਗੇ। ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਸਾਡੇ ਕਿਸਾਨ ਝੰਡੇ ਲੈ ਕੇ। ਤੇ ਤੁਸੀਂ ਦੇਖ ਰਹੇ ਹੋ।
ਹਾਂ ਵੀ ਕਿਸਾਨ ਵੀਰੋ, ਧਿਆਨ ਦਿਓ ਇੱਧਰ। ਇੱਕ ਤਾਂ ਤੁਹਾਨੂੰ ਇਹ ਜਿਹੜਾ ਪੁਲਿਸ ਆਈ ਸੀ ਇਹਦਾ ਬਾਰੇ ਦੱਸ ਰਹੀ ਵੀ ਇਹ ਕਿਵੇਂ ਆਏ ਸੀ। ਕਈ ਵਾਰ ਆਪਣਾ ਭੁਲੇਖਾ ਹੁੰਦਾ ਵੀ ਆਪਣੇ ਪਿੰਡ ਵਾਲੇ ਮਸਲੇ ਤੇ ਆਏ ਸੀ। ਇਹ ਪਿੰਡ ਵਾਲੇ ਮਸਲੇ ਤੇ ਨਹੀਂ ਸੀ ਆਈ ਪੁਲਿਸ। ਇਹ ਜਿਹੜਾ ਆਪਾਂ ਅੱਜ ਚੰਡੀਗੜ੍ਹ ਜਾਣਾ, ਕੱਲ੍ਹ ਨੂੰ ਪੰਜ ਤਰੀਕ ਨੂੰ ਧਰਨਾ ਲਾਉਣਾ ਹੈ, ਉਹਦੇ ਸੰਬੰਧ ਦੇ ਵਿੱਚ ਇਹ ਬਲਾਕ ਦਾ ਪ੍ਰਧਾਨ ਆ, ਵੱਡੇ ਆਗੂ ਨੂੰ ਚੱਕਦੇ ਫਿਰਦੇ ਆ ਵੀ ਜੇ ਇਹਨਾਂ ਨੂੰ ਚੱਕ ਲਈਏ ਤਾਂ ਜਿਹੜਾ ਆਹ ਲੋਕ ਆ ਇਹ ਡਰ ਕੇ ਘਰੇ ਬੈਠੇ ਆ।
ਬਾਈ, ਕੀ ਮਸਲਾ ਇੱਥੇ ਅੱਜ ਯਾਰ?
ਮਸਲਾ ਬਈ ਇਹ ਆਪਣਾ ਜਿਹੜਾ ਚੰਡੀਗੜ੍ਹ ਆਪਾਂ ਮੋਰਚਾ ਲਾਉਣਾ ਪੱਕਾ ਸਾਰੇ ਜਥੇਬੰਦੀਆਂ ਵੱਲੋਂ, ਤੇ ਉਹਦੇ ਸਬੰਧ 'ਚ ਇਹ ਆਪਣੇ ਗੁਲਾਬ ਆਪਣੇ ਬਲਾਕ ਦੇ ਆਗੂ ਗੁਲਾਬ ਸਿੰਘ ਨੂੰ ਚੱਕਣ ਆਈ ਸੀ ਪੁਲਿਸ, ਤਕਰੀਬਨ ਪੰਜਾਹ ਸੱਠ ਜਾਣੇ ਪੁਲਿਸ ਵਾਲੇ ਸੀ। ਇਹ ਪਿੰਡੋਂ ਪਿੰਡੀ ਉਹਨਾਂ ਨੇ ਤੜਕੇ ਅੱਜ ਰੇਡਾਂ ਮਾਰੀਆਂ ਨੇ, ਚੰਦਾ ਸਿੰਘ ਜੀਠੂ ਦੇ ਵੀ ਮਾਰੀ ਆ ਰੇਡਾਂ। ਤੇ ਇਸ ਕਰਕੇ ਆਪਾਂ ਜਦੋਂ ਅਨਾਊਂਸਮੈਂਟ ਕੀਤੀ ਤਾਂ ਪਿੰਡ ਨੂੰ ਪਤਾ ਲੱਗਿਆ, ਪਿੰਡ ਇੱਕਦਮ ਇਕੱਠਾ ਹੋਇਆ ਇੱਥੇ ਆਪਣੇ ਡੇਰਾ ਸਾਹਿਬ ਕੋਲੇ। ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਆਪਾਂ ਅੱਜ ਵੱਧ ਤੋਂ ਵੱਧ ਚੰਡੀਗੜ੍ਹ ਜਾਣਾ ਗਾ। ਤੇ ਜਿਹੜਾ ਲਲਕਾਰਾ ਕੱਲ੍ਹ ਭਗਵੰਤ ਮਾਨ ਮੀਟਿੰਗ 'ਚ ਆਪਣੇ ਆਗੂ ਨੂੰ ਮਾਰ ਕੇ ਗਿਆ, ਮੀਟਿੰਗ ਅੱਧ ਵਿਚਾਲੇ ਛੱਡ ਗਿਆ ਉਹ, ਜਿਹੜਾ ਕਹਿੰਦਾ ਸੀ ਵੀ ਸਰਕਾਰ ਸੱਥਾਂ ਚੱਲੂਗੀ, ਉਹੀ ਮੁੱਖ ਮੰਤਰੀ ਅੱਜ ਕੱਲ੍ਹ ਮੀਟਿੰਗ ਦੇ ਅੱਧ ਵਿਚਾਲੇ ਭੱਜ ਗਿਆ ਤੇ ਜਾਂਦਾ ਹੋਇਆ ਆਪਣੇ ਆਗੂ ਨੂੰ ਧਮਕੀਆਂ ਦੇ ਕੇ ਗਿਆ ਵੀ ਕਰ ਲਓ ਜੋ ਤੁਸੀਂ ਕੁਛ ਕਰਨਾ। ਉਹ ਜਿਹੜੀ ਔਕਾਤ ਆ ਉਹਨੇ ਆਪਦੀ ਦਿਖਾਤੀ ਪੰਜਾਬ ਦੇ ਲੋਕਾਂ ਨੂੰ। ਤੇ ਹੁਣ ਆਪਾਂ ਨੂੰ ਚਾਹੀਦਾ ਵੀ ਆਪਾਂ ਇਹਨਾਂ ਦਾ ਖਹਿੜਾ ਛੱਡ ਕੇ ਅੱਜ ਆਪਾਂ ਵੱਧ ਤੋਂ ਵੱਧ ਨੌਜਵਾਨ ਵੀਰ ਆਪਾਂ ਆਪਣੇ ਹੱਕਾਂ ਲਈ, ਫਸਲਾਂ ਲਈ, ਆਪਣੀ ਨਸਲਾਂ ਲਈ ਆਪਾਂ ਚੰਡੀਗੜ੍ਹ ਵੱਧ ਤੋਂ ਵੱਧ ਜਾਈਏ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਨੌਜਵਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਾਂ ਚੰਡੀਗੜ੍ਹ ਜਾਣਾ।
ਇਹ ਇੱਥੋਂ ਬਾਈ ਫਿਰ ਟਰਾਲੀਆਂ ਵੀ ਵਾਹਵਾ ਜਾਣੀਆਂ ਹੋਣਗੀਆਂ ਪਿੰਡ ਚੋਂ।
ਟਰਾਲੀਆਂ ਵੀ ਪੰਜ ਤਿਆਰ ਕੀਤੀਆਂ ਵੀਆਂ ਨੇ, ਇੱਕ ਪਿੰਡ ਕੋਲੇ ਬੱਸ ਹੈਗੀ ਆ।
ਅੱਛਾ।
ਤੇ ਜੇ ਕੋਈ
ਇੱਕ ਉਹ ਗੱਡੀ ਸਪੀਕਰ ਵਾਲੀ ਗੱਡੀ ਵੀ ਜਾਊਗੀ ਆ।
ਹਾਂ, ਸਪੀਕਰਾਂ ਵਾਲੀ ਗੱਡੀ ਵੀ ਜਾਊ। ਬਹੁਤ ਤਿਆਰੀ ਆ ਪਿੰਡ ਦੀ।
ਲਗਭਗ ਨਹੀਂ, ਸੌ ਸੌ ਬੰਦੇ ਦੇ ਲਗਭਗ ਇੱਥੋਂ ਜਾਣ ਦੀ ਸੰਭਾਵਨਾ ਹੈਗੀ ਆ।
ਹੈਗੀ ਆ ਜੀ ਬਾਈ, ਬਾਕੀ ਕਿਸੇ ਨੂੰ ਪਤਾ ਹੀ ਆ ਵੀ ਕਿਵੇਂ ਪਿੰਡ ਇੱਕਦਮ ਉਹਦੀ ਆਪਣਾ ਇਕੱਠਾ ਹੋ ਗਿਆ। ਤੜਕੇ ਤੜਕੇ ਦਾ ਟਾਈਮ ਆ, ਕਿਸੇ ਨੇ ਕੋਈ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ। ਜਿਵੇਂ ਜਿਵੇਂ ਪਤਾ ਲੱਗੀ ਗਿਆ ਲੋਕ ਉੱਠ ਉੱਠ ਆਪ ਮੁਹਾਰੇ ਆ ਜਿਹੜੇ ਉਹ ਡੇਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਆ।
ਤੁਸੀਂ ਦੇਖ।